ਫਗਵਾੜਾ ਦੇ ਪਿੰਡ ਸੰਗਤਪੁਰ ਦੇ ਨਜ਼ਦੀਕ ਦੋ ਮੋਟਰਸਾਈਕਲ ਸਵਾਰਾਂ ਨੇ ਇੱਕ ਬਜ਼ੁਰਗ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਉਸ ਨੂੰ ਲੁੱਟ ਲਿਆ। ਮੌਕੇ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਬਜ਼ੁਰਗ ਨੂੰ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ। ਮੌਕੇ ਤੇ ਬਜ਼ੁਰਗ ਨੇ ਦੱਸਿਆ ਕਿ ਉਹ ਫਗਵਾੜਾ ਤੋਂ ਸੰਗਤਪੁਰ ਆਪਣੇ ਘਰ ਜਾ ਰਹੇ ਸਨ ਕਿ ਸੰਗਤਪੁਰ ਦੇ ਨਜ਼ਦੀਕ ਹੀ ਦੋ ਮੋਟਰਸਾਈਕਲ ਸਵਾਰ ਸੰਗਤਪੁਰ ਵੱਲੋਂ ਆਏ ਅਤੇ ਉਸ ਦੀਆਂ ਅੱਖਾਂ ਵਿੱਚ ਮਿਰਚਾਂ ਪਾ ਦਿੱਤੀਆਂ ਅਤੇ ਦਿਨ ਦਿਹਾੜੇ ਉਹਨਾਂ ਨੂੰ ਲੁੱਟ ਲਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਹਨ ਬਜ਼ੁਰਗ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਰਿਪੋਰਟ।
ਹਾਂਜੀ ਅੰਕਲ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੰਤੋਖ ਸਿੰਘ ਜੀ।
ਸੰਤੋਖ ਸਿੰਘ, ਕਿਹੜੀ ਜਗ੍ਹਾ ਰਹਿਣ ਵਾਲੇ ਆ?
ਸੰਗਤਪੁਰ ਪਿੰਡ।
ਸੰਗਤਪੁਰ ਦੇ ਰਹਿਣ। ਕੀ ਕੀ ਮਾਮਲਾ ਹੋਇਆ ਸਾਰਾ ਤੁਹਾਡੇ ਨਾਲ ਜੀ?
ਮੈਂ ਘਰ ਦਾ ਸਮਾਨ ਲੈ ਕੇ ਲੈਣ ਵਾਸਤੇ ਸ਼ਹਿਰ ਫਗਵਾੜੇ ਆਇਆ ਸੀ ਜੀ। ਉਸ ਤੋਂ ਵਾਪਸ ਜਾਂਦਾ ਸੀ, ਤਕਰੀਬਨ ਟਾਈਮ ਚਾਰ ਵੱਜ ਕੇ ਪੰਜ ਸੱਤ ਮਿੰਟ ਦਾ ਸੀ ਅਤੇ ਮੂਹਰਿਓਂ ਸੰਗਤਪੁਰ ਵੱਲੋਂ ਦੋ ਮੁੰਡੇ ਆਏ ਮੋਟਰਸਾਈਕਲ 'ਤੇ ਅਤੇ ਉਹਨਾਂ ਨੇ ਮੈਨੂੰ ਰੋਕ ਕੇ ਮੇਰੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਅਤੇ ਮੇਰੀ ਲੁੱਟ ਖੋਹ ਕਰ ਲਈ। ਜਿਹਦੇ ਵਿੱਚ ਮੇਰੇ ਜ਼ਰੂਰੀ ਕਾਗਜ਼ਾਤ ਆ, ਏ ਟੀ ਐਮ ਆ ਅਤੇ ਪੈਨ ਕਾਰਡ ਆ, ਆਧਾਰ ਕਾਰਡ ਆ ਅਤੇ ਸਤਵੰਜਾ ਸੌ ਰੁਪਈਆ।
ਸਤਵੰਜਾ ਸੌ ਰੁਪਈਆ।
ਸਤਵੰਜਾ ਸੌ।
ਕਾਹਤੇ ਆਏ ਸੀ ਜੀ ਉਹ?
ਉਹ ਮੋਟਰਸਾਈਕਲ 'ਤੇ, ਸਪਲੈਂਡਰ ਮੋਟਰਸਾਈਕਲ ਆ ਜੀ ਅਤੇ ਦੋਨੇ ਮੁੰਡੇ ਸੀ ਉਹ।
ਹੂੰ। ਅੱਛਾ, ਦੋਨੇ ਮੁੰਡੇ ਸੀ।
ਹਾਂਜੀ।
ਤੁਸੀਂ ਕਿਹੜੀ ਜਗ੍ਹਾ ਤੋਂ, ਫਗਵਾੜੇ ਸ਼ਹਿਰ ਤੋਂ ਘਰ ਕਿੱਥੇ ਆ ਰਹੇ ਸੀ?
ਸੰਗਤਪੁਰ ਜੀ।
ਘਰ ਜਾ ਰਹੇ ਸੀ ਆਪਣੇ ਵਾਪਸੀ?
ਆਪਣੇ ਘਰ ਜਾ ਰਿਹਾ ਸੀ, ਬਰਿਆਹਾਂ ਪਿੰਡ ਆਉਂਦਾ, ਉਸ ਤੋਂ ਅੱਗੇ ਦੀ ਵਾਰਦਾਤ ਆ ਜੀ।
ਹੂੰ ਹੂੰ। ਅੱਛਾ ਜੀ।
ਹਾਂਜੀ।
ਫਿਰ ਤੁਹਾਨੂੰ ਇੱਥੇ ਹਸਪੀਟਲ ਕੌਣ ਲੈ ਕੇ ਆਇਆ?
ਹੋਸਪਿਟਲ ਮੇਰਾ ਭਤੀਜਾ ਅਤੇ ਮੇਰਾ ਭਰਾ ਲੈ ਕੇ ਆਏ ਜੀ।
ਅੱਛਾ ਜੀ।
ਹਾਂਜੀ।
ਕੀ ਲੱਗਦਾ ਤੁਹਾਨੂੰ ਇਹਦੇ ਵਿੱਚ ਵੀ ਲੁੱਟ ਖੋਹ ਦੇ ਨਜ਼ਰੀਏ ਚ ਆਏ?
ਲੁੱਟ ਖੋਹ, ਲੁੱਟ ਖੋਹ ਹੈ ਜੀ, ਲੁੱਟ।
ਹੋਰ ਕੀ ਤੁਹਾਡਾ ਲੈ ਕੇ ਗਏ?
ਹਾਂਜੀ।
ਹੋਰ ਕੀ ਸਮਾਨ ਲੈ ਕੇ ਗਏ?
ਹੋਰ ਕੋਈ ਨਹੀਂ ਜੀ, ਮੇਰਾ ਏ ਟੀ ਐਮ ਆ ਅਤੇ ਪੈਨ ਕਾਰਡ ਆ ਅਤੇ ਆਧਾਰ ਕਾਰਡ ਆ ਅਤੇ ਸਤਵੰਜਾ ਸੌ ਰੁਪਈਆ ਆ।
ਤੇ ਤੁਹਾਡੇ ਕੋਈ ਸੱਟ ਚੋਟ ਮਾਰੀ ਉਹਨਾਂ ਨੇ ਹੋਰ ਕੋਈ?
ਮੇਰੇ ਬਸ ਆਹ ਉਂਗਲੀ 'ਤੇ ਮਾਰੀ ਆ ਅਤੇ ਹੱਥੋਂ ਪਾਈ ਹੋਏ ਆ, ਪਤਾ ਨਹੀਂ ਉਹਨਾਂ ਦੇ ਕੋਲੋਂ ਕੀ ਸੀ, ਰਾਡ ਜਿਹੀ ਸੀ।
ਹੂੰ ਹੂੰ। ਕੀ ਮਾਰਿਆ ਲੱਗਦਾ ਉਂਗਲ ਤੇ ਤੁਹਾਡੇ? ਅੱਛਾ ਜੀ। ਅੱਛਾ, ਤੇ ਮੌਕੇ ਤੇ ਪੁਲਿਸ ਆਈ ਸੀ ਉੱਥੇ?
ਨਹੀਂ ਸਰ ਆਈ, ਅਸੀਂ ਦੋ ਤਿੰਨ ਵਾਰੀ ਫੋਨ ਕੀਤਾ, ਕੋਈ ਪੁਲਿਸ ਪ੍ਰਸ਼ਾਸਨ ਨਹੀਂ ਉੱਥੇ ਪਹੁੰਚਿਆ।
ਤੇ ਹੁਣ ਤਾਂ ਕਾਫੀ ਟਾਈਮ ਹੋ ਚੁੱਕਾ ਆ।
ਹਾਂਜੀ।
ਚਲੋ, ਤੇ ਪੁਲਿਸ ਮੌਕੇ ਤੇ ਸਿਵਲ ਹਸਪੀਟਲ ਵੀ ਨਹੀਂ ਆਈ?
ਨਹੀਂ ਆਈ ਅਜੇ ਵੀ ਨਹੀਂ, ਨਹੀਂ ਆਈ।
ਕੀ ਕੀ ਮੰਗ ਕਰਦੇ ਆ ਤੁਸੀਂ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਆ, ਜਿਹੜੀਆਂ ਵਾਰਦਾਤਾਂ ਹੋਈਆਂ ਜੀ, ਰੋਜ਼ ਦਿਹਾੜੀ ਲੁੱਟ ਖੋਹ ਹੋ ਰਹੀ ਆ, ਸਰਕਾਰ ਇਹਦੇ 'ਤੇ, ਪ੍ਰਸ਼ਾਸਨ ਇਹ 'ਤੇ ਕਾਰਵਾਈ ਕਰੇ।
ਹੂੰ ਹੂੰ।
ਹਾਂਜੀ ਮੈਡਮ, ਕੀ ਮਾਮਲਾ ਜਿਹੜਾ ਇੱਕ ਵਿਅਕਤੀ ਆਇਆ?
ਹਾਂਜੀ, ਸਾਡੇ ਕੋਲ ਸੰਗਤਪੁਰ ਦੇ ਅ, ਪਿੰਡ ਦੇ ਜਿਹੜੇ ਵਾਸੀ ਆਏ ਹੈਗੇ ਇੱਕ, ਤੇ ਉਹਨਾਂ ਨੇ ਦੱਸਿਆ ਕਿ ਸਾਨੂੰ ਜਿਹੜਾ ਅੱਖਾਂ ਦੇ ਵਿੱਚ ਮਿਰਚੀ ਪਾਊਡਰ ਪਾ ਕੇ ਤੇ ਜਿਹੜਾ ਲੁੱਟ ਖੋਹ ਕੀਤੀ ਗਈ ਹੈਗੀ ਹੈ, ਤੇ ਤਕਰੀਬਨ ਸੱਠ ਕੁ ਸਾਲ ਦੇ ਜਿਹੜੇ ਹੈਗੇ ਵਿਅਕਤੀ ਹੈਗੇ ਆ, ਤੇ ਉਹਨਾਂ ਦੀ ਜਿਹੜੀ ਹੈਗੀ ਅਸੀਂ ਅ, ਜੋ ਵੀ ਬਣਦਾ ਫਸਟ ਏਡ ਦੇ ਦਿੱਤੀ ਹੈਗੀ ਹੈ, ਤੇ ਆਈਜ਼ ਦਾ ਵੀ ਜਿਹੜਾ ਹੈਗਾ ਜੋ ਟ੍ਰੀਟਮੈਂਟ ਸਟਾਰਟ ਕਰ ਦਿੱਤਾ ਹੈਗਾ, ਤੇ ਬਾਕੀ ਜਿਹੜੀ ਪੁਲਿਸ ਕਾਰਵਾਈ ਜਿਹੜੀ ਹੈਗੀ ਆ ਉਹ ਪੁਲਿਸ ਕਰੇਗੀ। ਇਨਫੋਰਮੇਸ਼ਨ ਅਸੀਂ ਭੇਜ ਦਿੱਤੀ ਹੈ।
ਕਿੱਦਾਂ ਕੰਡੀਸ਼ਨ ਕਿੱਦਾਂ ਲੱਗਦੀ?
ਫਿਲਹਾਲ ਸਟੇਬਲ ਹੈ। ਫਿਲਹਾਲ ਸਟੇਬਲ ਹੈਗੇ ਆ।
ਅੱਛਾ ਜੀ।
ਬਾਕੀ ਹੋਰ ਕੋਈ ਜਿਹੜਾ ਹੈਗਾ ਜ਼ਿਆਦਾ ਸੱਟਾਂ ਵਗੈਰਾ ਨਹੀਂ ਹੈਗੀ, ਅੱਖਾਂ 'ਤੇ ਜ਼ਿਆਦਾ ਸੀਗਾ।